Garhshankar ਨੇੜੇ ਪਿੰਡ ਦੋਨੋਵਾਲ ਖੁਰਦ ਤੋਂ ਵੱਖਰੀ ਬਣੀ ਗ੍ਰਾਮ ਪੰਚਾਇਤ ਬਸਤੀ ਸੈਂਸੀਆਂ ਦੇ ਤੇਰਾਂ ਮਰਲੇ ਪੰਚਾਇਤੀ ਰਕਬੇ ਤੇ ਪਿਛਲੇ ਕਈ ਸਾਲਾਂ ਤੋਂ ਹੋਏ ਨਜਾਇਜ਼ ਕਬਜ਼ੇ ਨੂੰ ਪੰਚਾਇਤ ਵਿਭਾਗ ਵੱਲੋਂ ਸੀਨੀਅਰ ਪੁਲਿਸ ਅਧਿਕਾਰੀਆਂ ਤੇ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਦੀ ਹਾਜ਼ਰੀ ਵਿੱਚ ਹਟਾਇਆ ਗਿਆ। ਗ੍ਰਾਮ ਪੰਚਾਇਤ ਦੇ ਮਤੇ ਅਨੁਸਾਰ ਜ਼ਿਲ੍ਹਾ ਵਿਕਾਸ ਅਤੇ ਪੰਚਾਇਤ ਅਫਸਰ ਕਮ ਕਲੈਕਟਰ ਹੁਸ਼ਿਆਰਪੁਰ ਦੀ ਅਦਾਲਤ ਵੱਲੋਂ ਦਖਲ ਵਾਰੰਟ ਜਾਰੀ ਕੀਤਾ ਗਿਆ ਸੀ। ਇਸ ਮੌਕੇ ਤੇ ਜ਼ਿਲ੍ਹਾ ਪੁਲਿਸ ਮੁਖੀ ਸੰਦੀਪ ਮਲਕ ਦਾ ਕਹਿਣਾ ਹੈ ਕਿ ਇਹ ਕਾਰਵਾਈ ਪੰਚਾਇਤੀ ਜ਼ਮੀਨ ਤੇ ਹੋਏ ਨਜਾਇਜ਼ ਕਬਜ਼ੇ ਹਟਾਉਣ ਲਈ ਕੀਤੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜਿਨ੍ਹਾਂ ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ ਸਨ, ਉਹ ਨੌ ਪਰਿਵਾਰ ਹਨ, ਜਿਨ੍ਹਾਂ ਦੇ ਪਰਿਵਾਰਕ ਮੈਂਬਰਾਂ ਤੇ ਸੌ ਦੇ ਕਰੀਬ ਮਾਮਲੇ ਦਰਜ ਹਨ ਅਤੇ ਸਭ ਤੋਂ ਜ਼ਿਆਦਾ ਮਾਮਲੇ ਨਸ਼ੇ ਨਾਲ ਸੰਬੰਧਿਤ ਹਨ।
ਅੱਜ ਜਿਹੜਾ ਬਸਤੀ ਸੈਂਸੀਆਂ ਵਿੱਚ ਜਿਹੜਾ ਹੈਗਾ ਕਿ ਨਜਾਇਜ਼ ਕਬਜ਼ੇ ਦਾ ਜਿਹੜਾ ਕੇਸ ਹੈ, ਸੋਲਾਂ ਦੇ ਵਿੱਚ ਪੰਚਾਇਤ ਵੱਲੋਂ ਲਗਾਇਆ ਗਿਆ ਸੀਗਾ। ਜਿਹੜੇ ਨਜਾਇਜ਼ ਕਬਜ਼ਾਕਾਰ ਨੌ ਬੰਦੇ ਬੈਠੇ ਸੀਗੇ, ਉਹਨਾਂ ਨੇ ਅਪੀਲ ਫਿਰ ਏਡੀਸੀ ਆਫਿਸ ਪਾਤੀ ਸੀਗੀ। ਏਡੀਸੀ ਆਫਿਸ ਦਾ ਵੱਲੋਂ ਜਿਹੜਾ ਪੰਜਵੇਂ ਮਹੀਨੇ ਵਿੱਚ ਫੈਸਲਾ ਕੀਤਾ ਗਿਆ ਪੰਚਾਇਤ ਦੇ ਹੱਕ ਦੇ ਵਿੱਚ। ਉਸੇ ਦੌਰਾਨ ਹੀ ਅਸੀਂ ਜਿਹੜਾ ਫੈਸਲਾ ਹੈ ਡੀਡੀਪੀਓ ਸਾਹਿਬ ਨੂੰ ਦਖਲ ਵਾਰੰਟ ਇਸ਼ੂ ਕਰਨ ਲਈ ਭੇਜਿਆ ਸੀਗਾ। ਦਖਲ ਵਾਰੰਟ ਇਸ਼ੂ ਹੋਣ ਉਪਰੰਤ ਜਿਹੜਾ ਤਹਿਸੀਲਦਾਰ ਨੂੰ ਡਿਊਟੀ ਮੈਜਿਸਟਰੇਟ ਇੱਥੇ ਲਗਾ ਕੇ ਜਿਹੜਾ ਅੱਜ ਨੌ ਬੰਦਿਆਂ ਦੇ ਖਿਲਾਫ ਜਿਹੜਾ ਨਜਾਇਜ਼ ਕਬਜ਼ਾ ਸੀਗਾ, ਉਹ ਅਸੀਂ ਅੱਜ ਤਹਿਸੀਲਦਾਰ ਸਾਹਿਬ ਦੀ ਮੌਜੂਦਗੀ, ਡਿਊਟੀ ਮੈਜਿਸਟਰੇਟ ਦੀ ਪ੍ਰਧਾਨਗੀ ਦੇ ਹੇਠ ਵਿੱਚ ਛੁਡਵਾ ਰਹੇ ਹਾਂ। ਇਹਦੇ ਵਿੱਚ ਪੰਜਾਬ ਸਰਕਾਰ ਦਾ ਵੀ ਕਾਫੀ ਬਹੁਤ ਵੱਡਾ ਯੋਗਦਾਨ ਹੈ, ਜਿਹੜਾ ਉਹਨਾਂ ਦੇ ਆਪਾਂ ਮੁਤਾਬਕ ਜਿਹੜਾ ਕਾਰਵਾਈ ਅੱਜ ਪੂਰੀ ਕਰਤੀ ਹੈ।
ਅਸੀਂ ਖੜੇ ਹਾਂ ਅੱਜ ਦੇਨੋਵਾਲ ਖੁਰਦ, ਸਾਡਾ ਪੁਲਿਸ ਸਟੇਸ਼ਨ Garhshankar, ਡਿਸਟ੍ਰਿਕਟ ਹੁਸ਼ਿਆਰਪੁਰ 'ਚ ਹੈਗਾ ਇਹ ਪਿੰਡ। ਇੱਥੇ ਇੱਕ ਬਸਤੀ ਹੈਗੀ ਜੋ ਕਿ ਕਾਫੀ ਅ, ਸਾਡਾ ਹੌਟਸਪੌਟ ਹੈਗਾ because of drugs. ਉੱਥੇ ਹੀ ਇਹ ਕਾਰਵਾਈ ਚੱਲ ਰਹੀ ਹੈ। ਕਾਰਵਾਈ ਇਸ ਕਰਕੇ ਚੱਲ ਰਹੀ ਹੈ ਕਿਉਂਕਿ ਇਹਨਾਂ ਨੇ illegal encroachments ਕੀਤੀ ਹੋਈ ਹੈ। ਨੀਅਰ ਅਬਾਊਟ ਤੇਰਾਂ ਮਰਲੇ ਥਾਂ ਹੈਗੀ ਜੋ ਪੰਚਾਇਤੀ ਲੈਂਡ ਨੂੰ ਕਬਜ਼ਾ ਕੀਤਾ ਹੋਇਆ। ਤੋਂ ਬੀਡੀਪੀਓ ਸਾਹਿਬ ਵੱਲੋਂ ਸਰਵੇ ਕਰਨ ਤੋਂ ਬਾਅਦ ਐਡਮਿਨਿਸਟ੍ਰੇਸ਼ਨ ਵੱਲੋਂ ਸਾਨੂੰ ਪੁਲਿਸ ਹੈਲਪ ਵਾਸਤੇ ਇੱਥੇ ਅ, ਬੁਲਾਇਆ ਗਿਆ ਸੀਗਾ ਐਂਡ ਕਾਫੀ ਭਾਰੀ ਮਾਤਰਾ ਦੇ ਵਿੱਚ ਅਸ- ਅਸੀਂ ਅੱਜ ਇੱਥੇ ਪੁਲਿਸ ਬਲ ਲਾਇਆ ਹੈਗਾ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਕਾਫੀ ਸਾਡੇ ਸੀਨੀਅਰ ਆਫਸਰਸ ਇੱਥੇ ਮੌਜੂਦ ਨੇ। ਐਂਡ ਇੱਥੇ ਮੈਂ ਇਹ ਦੱਸਣਾ ਚਾਹੁੰਦਾ ਕਿ ਜਿਹੜੇ ਇਹ ਬੰਦੇ ਹੈਗੇ ਜਿਨ੍ਹਾਂ ਨੇ illegal encroachments ਕੀਤੀ ਹੈ, ਇਹਨਾਂ ਤੇ ਇਹ ਨੀਅਰ ਅਬਾਊਟ ਨੌ ਫੈਮਿਲੀਜ਼ ਹੈ ਐਂਡ ਇਹਨਾਂ ਦੇ ਪਰਿਵਾਰਿਕ ਮੈਂਬਰਸ ਤੇ ਇਹਨਾਂ ਨੇ ਮਿਲਾ ਕੇ ਨੀਅਰ ਅਬਾਊਟ ਸੌ ਹੰਡਰਡ ਐਫ ਆਈ ਆਰਸ ਦਰਜ ਨੇ, ਹੰਡਰਡ ਕੇਸਿਸ ਦਰਜ ਹੈ, ਜਿਨ੍ਹਾਂ ਦੇ ਵਿੱਚੋਂ ਮੈਕਸਿਮਮ ਕੇਸਿਸ ਐਨਡੀਪੀਐਸ ਦੇ ਹੈ। ਜਿਹੜੀ ਐਨਕਰੋਚਮੈਂਟਸ ਕੀਤੀ ਹੈ, ਜੋ ਉਸਾਰੀ ਕੀਤੀ ਹੈ, ਉਹ ਵੀ ਦੋ ਨੰਬਰ ਦਾ ਪੈਸਾ ਸਮਗਲਿੰਗ ਕਰਕੇ, ਪੈਡਲਿੰਗ ਕਰਕੇ ਇਹਨਾਂ ਨੇ ਕਮਾਇਆ ਹੈਗਾ। ਤਾਂ definitely it is a hit on their financials and ਜਿਹੜਾ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ ਚਲਾਇਆ ਜਾ ਰਿਹਾ ਹੈ, ਉਸ ਮੁਹਿੰਮ ਦੇ ਵਿੱਚ ਵੀ ਇਹਨੂੰ ਦੇਖਿਆ ਜਾ ਸਕਦਾ ਹੈ। ਇਹ illegal encroachments ਜੋ ਡਰੱਗ ਸਮਗਲਰਸ ਨੇ ਬਣਾਈ ਹੈ, ਉਹਨਾਂ ਨੂੰ ਵੀ ਬਖਸ਼ਿਆ ਨਹੀਂ ਜਾਊਗਾ। ਜੋ ਇਹ ਗਲਤ ਤਰੀਕੇ ਨਾਲ ਕਾਰਵਾਈ ਕਰਦੇ, ਉਹਨਾਂ ਦੇ ਅਗੇਂਸਟ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਪੁਲਿਸ ਪ੍ਰਸ਼ਾਸਨ ਵੱਲੋਂ ਐਂਡ ਪ੍ਰਸ਼ਾਸਨ ਵੱਲੋਂ ਕੀਤੀ ਜਾਊਗੀ।
ਸਰ, ਇਹ ਕਿੰਨੇ ਕੁ ਘਰ ਹੈ ਤਕਰੀਬਨ ਜਿਹੜੇ ਕਿ ਢਾਏ ਜਾ ਰਹੇ ਨੇ?
ਜੀ, ਇਹ ਸਾਡੇ ਕੋਲ ਜਿਹੜਾ ਹੈਗਾ, ਇਹ ਨੌ ਫੈਮਿਲੀਜ਼ ਹੈਗੀ ਜਿਨ੍ਹਾਂ ਨੇ ਐਨਕਰੋਚਮੈਂਟ ਕੀਤੀ ਹੋਈ ਹੈ ਅਲੱਗ-ਅਲੱਗ। ਇਹਦੇ ਵਿੱਚ ਇੱਕ ਹੈਗਾ ਗੁਲਜ਼ਾਰਾ, ਸੁਖਵਿੰਦਰ ਰਾਣੀ, ਗੁਰਦਿਆਲ ਸਿੰਘ, ਨਿਰਮਲ ਸਿੰਘ, ਅਮਰਜੀਤ ਕੌਰ, ਸਿੰਦੋ, ਤਿਲਕ ਰਾਜ, ਪਰਮਜੀਤ ਕੌਰ ਤੇ ਨਵਦੀਪ ਸਿੰਘ।
ਇਹਨਾਂ ਦੀ ਫੈਮਲੀਜ਼ ਹੈਗੀ ਜਿਨ੍ਹਾਂ ਨੇ illegal encroachments ਕੀਤੀ ਹੋਈ। ਅੱਜ ਇਹ ਸਾਰੀ ਐਨਕਰੋਚਮੈਂਟਸ ਨੂੰ ਹੀ ਢਾਇਆ ਜਾ ਰਿਹਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।